ਕਿ ਸਵਾਤੀ ਮਾਲੀਵਾਲ ਦੇ ਮਸਲੇ ਦੇ ਉੱਤੇ ਜਦੋਂ ਅੱਜ ਕੁਐਸਚਨ ਕੀਤਾ ਗਿਆ ਕੇਜਰੀਵਾਲ ਸਾਹਿਬ ਨੂੰ ਪ੍ਰੈਸ ਦੇ ਵਿੱਚ, ਤਾਂ ਉਹ ਕਹਿੰਦੇ ਕਿ ਬਾਈ ਉਹਨਾਂ ਨੇ ਕੋਈ ਸਫਾਈ ਨਹੀਂ ਦਿੱਤੀ ਕੇਜਰੀਵਾਲ ਸਾਹਿਬ ਨੇ ਕਹਿੰਦੇ।
ਅੱਛਾ ਜੀ, ਗਲਤ ਗੱਲ ਹੈ ਬਾਈ, ਹੁਣ ਤੁਹਾਨੂੰ ਸਫਾਈ ਦੇਣੀ ਪਏਗੀ। ਪੁਲਿਸ ਪਹੁੰਚ ਗਈ ਹੈ ਸਵਾਤੀ ਮਾਲੀਵਾਲ ਦੇ ਘਰੇ ਆ ਘੰਟਾ ਪਹਿਲਾਂ।
ਜੀ ਹਾਂ, ਉਹ ਕਹਿੰਦੇ ਸੀ ਕਿ ਲੋਕੇਸ਼ਨ, ਹਾਂ, ਲੋਕੇਸ਼ਨ ਟਰੇਸ ਹੋ ਗਈ ਹੈ, ਭਾਵ ਉਸ ਤੋਂ ਬਾਅਦ ਚਲੀ ਗਈ।
ਸੰਜੇ ਸਿੰਘ ਨੇ ਪ੍ਰੈਸ ਕਾਨਫਰੰਸ ਕਰ ਦਿੱਤੀ ਹੈ ਤੇ ਵੈਭਵ ਨੂੰ ਮੇਰੇ ਖਿਆਲ ਦੇ ਨਾਲ ਸੰਮਣ ਜਾਰੀ ਹੋ ਚੁੱਕਾ।
ਉਹ ਅੱਜ ਗਏ ਨਾ ਜਦੋਂ ਪ੍ਰੈਸ ਕਾਨਫਰੰਸ ਕਰਨ, ਉੱਥੇ ਕੇਜਰੀਵਾਲ ਸਾਹਿਬ ਦੀ ਗੱਡੀ ਦੇ ਵਿੱਚ ਬੈਠੇ ਹੋਏ ਸੀਗੇ ਵੈਭਵ, ਤਾਂ ਬਾਹਰ ਅੰਦਰ ਤਾਂ ਕੇਜਰੀਵਾਲ ਸਾਹਿਬ ਪੀਸੀ ਕਰ ਰਹੇ ਸੀਗੇ, ਬਾਹਰ ਜਿਹੜਾ ਕੁਛ ਕੁ ਮੀਡੀਆ ਦਾ ਹਿੱਸਾ ਸੀਗਾ ਉਹ ਗੱਡੀ ਦੇ ਦੁਆਲੇ ਹੋ ਗਿਆ।
ਅੱਛਾ ਜੀ, ਜੀ ਜੀ
ਮਿੰਟੂ ਜੀ ਕਹਿੰਦੇ ਕਿ ਉਹ ਦੇਖੋ ਵੈਭਵ, ਉਹ ਦੇਖੋ ਵੈਭਵ, ਉਹ ਕੰਮ ਚਲਾਤਾ ਉਹਨਾਂ ਨੇ ਪੂਰਾ।
ਜੀ, ਉਹ ਦੇਖੋ ਵੈਭਵ, ਉਹ ਦੇਖੋ, ਉਹ ਦੇਖੋ। ਅੱਛਾ ਜੀ, ਜੀ,
ਉੱਥੇ ਹੋਇਆ ਕੀ ਨਾ, ਇਹਨਾਂ ਨੇ ਸਵਾਲ ਕਰਨੇ ਸ਼ੁਰੂ ਕਰ ਦਿੱਤੇ ਤੇ ਉਧਰੋਂ ਕੀ ਹੋਇਆ ਕਿ ਬਾਈ ਇਹਨਾਂ ਨੇ ਆਮ ਆਦਮੀ ਪਾਰਟੀ ਵਾਲੇ ਸਮਰਥਕ ਹੋ ਗਏ, ਉਹ ਗੱਡੀ ਦੇ ਦੁਆਲੇ ਹੋ ਗਏ ਪਹਿਲੀ।
ਅੱਛਾ ਜੀ,
ਉਹਨਾਂ ਨੇ ਤਾਂ ਇਹ ਕਹ ਲਓ ਵੀ ਇੰਚ ਥਾਂ ਵੀ ਨਹੀਂ ਛੱਡਿਆ ਵੀ ਜਿੱਥੋਂ ਨੇ ਕੈਮਰਾ ਜ਼ੂਮ ਕਰਕੇ ਦਿਖਾ ਸਕਣ, ਜਿਹੜਾ ਪਹਿਲਾਂ ਦਿਖਾ ਕੇ ਕੋਈ ਵੀਡੀਓ ਕੈਪਚਰ ਕਰਕੇ ਕਰ ਗਏ।
ਜੀ,
ਬਾਅਦ ਚ ਨਹੀਂ ਉਹਨਾਂ ਨੇ ਹੱਥ ਲੱਗਣ ਦਿੱਤਾ, ਬਥੇਰਾ ਪੁੱਛਿਆ ਉੱਥੇ ਪੱਤਰਕਾਰਾਂ ਨੇ, ਨਿਕਲ ਨਹੀਂ ਗਿਆ ਅੰਦਰ ਹੀ, ਮਤਲਬ ਇਹ ਕਿ ਚਾਰੇ ਪਾਸੇ ਗੱਡੀ ਦੇ ਆਮ ਆਦਮੀ ਪਾਰਟੀ ਦੇ ਸਮਰਥਕ ਹੋ ਗਏ।
ਅੱਛਾ ਜੀ, ਉਹ ਨਿਕਲ ਹੀ ਗਿਆ ਉੱਥੋਂ ਅੰਦਰ। ਓਕੇ ਓਕੇ, ਇਹ ਜਾਲੀਆਂ ਬਣ ਗਏ, ਜਿਵੇਂ ਬਲੈਕ ਜਾਲੀ ਹੁੰਦੀ ਹੈ ਨਾ, ਉਹ ਲਾ ਦਿੰਦੇ ਆ ਕਈ, ਉਹ ਟੰਗ ਲੈਂਦੇ ਆ ਵੀ ਅਸੀਂ ਨਜ਼ਰ ਨਾ ਆਈਏ, ਤਾਂ ਜਦ ਬਲੈਕ ਫਿਲਮ ਲੱਗ ਜਾਂਦੀ, ਮਤਲਬ ਕਿ ਫਿਲਮ ਹੀ ਬਣਾ ਦਿੱਤੀ ਆਲੇ ਦੁਆਲੇ।
ਉਹ ਕਹਿੰਦੇ ਬਣਾਓ ਵੀਡੀਓ। ਹਾਂ ਜੀ ਜੀ ਹਾਂ, ਉਦਾਂ ਹੀ ਕੰਮ ਹੋ ਗਿਆ, ਫਿਲਮ ਬਣਾ ਦਿੱਤੀ। ਉਹ ਬਥੇਰਾ ਪੁੱਛਣ ਕੇ,
ਨਹੀਂ ਯਾਰ, ਇਹ ਜ਼ੋਰ ਫਿਲਮ ਵਿਗੜ ਚੁੱਕੀ ਹੈ ਵੀਰੇ, ਕਿਉਂ ਹੁਣ ਤੁਹਾਡੀ ਫਿਲਮ ਵਿਗੜ ਚੁੱਕੀ ਹੈ ਇਸ ਮਾਮਲੇ 'ਚ।
ਉਹ ਬਥੇਰਾ ਪੱਤਰਕਾਰ ਨੇ ਜ਼ੋਰ ਲਾਇਆ, ਮੈਂ ਦੇਖਿਆ, ਕਹਿੰਦਾ ਜੀ ਕਿ ਅੰਦਰ ਤੋਂ ਵੈਭਵ ਬੈਠਾ ਹੈ, ਉਹ ਕਹਿੰਦੇ ਦਿਖਾਓ ਕਹਾਂ ਪੇ ਹੈ।
ਹਾਂਜੀ ਹਾਂਜੀ, ਉਹ ਕਿਤੇ ਗੱਡੀ ਦੇ ਅੰਡਰਗਰਾਉਂਡ ਪੁਰਾਣੀਆਂ ਫਿਲਮਾਂ 'ਚ ਨਹੀਂ ਜਿਵੇਂ ਹੁੰਦਾ ਸੀਗਾ, ਉਹ ਕਾਰਾਂ ਕੂਰਾਂ ਦਾ ਜੁਗਾੜ ਇਸ ਤਰ੍ਹਾਂ ਦਾ, ਸੀਵਰੇਜ ਦਾ ਢੱਕਣ ਚੁੱਕ ਕੇ ਥੱਲੇ ਨਿਕਲ ਜਾਂਦਾ ਸੀਗਾ।
ਜੀ
ਕਿਤੇ ਇਹ ਤਾਂ ਨਹੀਂ ਹਿਸਾਬ ਕਿਤਾਬ ਇਸ ਤਰ੍ਹਾਂ ਦਾ। ਬਾਈ ਇਹਨਾਂ ਨੂੰ ਸਫਾਈ ਤੇ ਦੇਣੀ ਪਵੇਗੀ, ਨਹੀਂ ਤਾਂ ਜਿੱਥੇ ਵੀ ਜਾਣਗੇ ਵਿਰੋਧੀ ਧਿਰ ਨੇ, ਬੀਬੀਆਂ ਹੋਈਆਂ ਜਾਂ ਆਪਣੇ ਪੱਧਰ ਤੇ ਉਹਨਾਂ ਨੇ ਵਿਰੋਧ ਕਰਨਾ ਹੀ ਕਰਨਾ।
ਜੀ, ਉਹਨਾਂ ਨੇ ਸਫਾਇਆ ਹਾਂ ਕਰਨ ਚ ਕਸਰ ਨਹੀਂ ਛੱਡਣੀ।
ਤੇ ਪੰਜਾਬ ਦੇ ਵਿੱਚ ਬੀਬੀਆਂ ਤੇ ਅੱਗੇ ਔਖੀਆਂ ਨੇ,
ਜੀ ਜੀ
ਉਹ ਵੀਡੀਓ ਚੱਲਦੀਆਂ ਨੇ, ਤੁਹਾਨੂੰ ਪਤਾ ਹੀ ਹੈ, ਹਜ਼ਾਰ ਹਜ਼ਾਰ ਰੁਪਏ ਤੇ ਕਿੰਨਾ ਕਲਪਦੀਆਂ ਬੀਬੀਆਂ, ਡਰੱਗ ਦੇ ਮੁੱਦੇ ਤੇ ਕਿੰਨਾ ਕਲਪਦੀਆਂ।
ਜੀ
ਤੇ ਮਤਲਬ ਕਿ ਚਲੋ ਮਾਨ ਸਾਹਿਬ ਦਾ ਨਿੱਜੀ ਜੀਵਨ ਹੈ, ਮੈਂ ਉਧਰ ਨਹੀਂ ਜਾਵਾਂਗਾ। ਇਸ ਤਰ੍ਹਾਂ ਵੀ ਉਹ ਮਤਲਬ ਕਿ ਹੋ ਜਾਂਦੀਆਂ ਨੇ ਵੀਡੀਓ ਕਈ, ਤਾਂ ਇਹਨਾਂ ਨੂੰ ਜਵਾਬ ਦੇਣਾ ਬਣਦਾ। ਸੰਜੇ ਸਿੰਘ ਜਦੋਂ ਪ੍ਰੈਸ ਕਾਨਫਰੰਸ ਕਰ ਗਏ ਨੇ, ਸਮਨਿੰਗ ਹੋ ਗਈ ਆ, ਸਾਰਾ ਕੁਝ ਹੋ ਗਿਆ, ਜੇ ਹਾਲੇ ਵੀ ਚੁੱਪ ਨੇ ਤਾਂ ਇਹਨਾਂ ਦੀ ਚੁੱਪ ਫਿਰ ਆਪਣੇ ਆਪ ਦੇ ਵਿੱਚ ਕਹਿ ਲਓ ਕਿ ਇੱਕ ਬਈ ਬਹੁਤ ਵੱਡੀ, ਬਹੁਤ ਵੱਡੀ ਬੁਝਾਰਤ ਨਹੀਂ ਹੈ, ਉਹ ਤਾਂ ਫਿਰ ਬਹੁਤ ਵੱਡਾ ਖੁੱਲ੍ਹਾ ਪਾਣੀ ਆ, ਉਹਨੂੰ ਸਮਝ ਲਓ ਤੁਸੀਂ ਕਿ ਕੁਝ ਨਾ ਕੁਝ ਹੋਇਆ ਉੱਥੇ। ਅਜੇ ਸੱਚ ਨਹੀਂ ਦੱਸਦੀ ਹੈ ਨਾ ਗੱਲ, ਜੋ ਗੱਲ ਹੈ ਕਿ ਇਹ ਸੱਚ ਤੇ ਤੁਹਾਨੂੰ ਦੱਸਣਾ ਪੈਣਾ ਆ, ਸੱਚ ਤੁਹਾਨੂੰ ਦੱਸਣਾ ਪੈਣਾ। ਮੈਨੂੰ ਤਾਂ ਇਹ ਵੀ ਥੋੜ੍ਹਾ ਕਹਿ ਲਓ ਕਿ ਮਿਲਿਆ ਕਿਤੋਂ ਪੜ੍ਹਨ ਨੂੰ ਕਿ ਸਿੰਘਵੀ ਸਾਹਿਬ ਨੂੰ ਸੀਟ ਦੇਣਾ ਚਾਹੁੰਦੇ ਆ, ਰਾਜ ਸਭਾ ਤੋਂ ਹਾਰ ਗਏ ਸਨ, ਇਹ ਰਾਜ ਸਭਾ ਦੀ ਸੀਟ ਕਹਿੰਦੇ ਸਿੰਘਵੀ ਸਾਹਿਬ ਨੂੰ ਦੇਣੀ ਚਾਹੁੰਦੇ ਆ।
ਜੀ, ਅੱਛਾ ਜੀ, ਕੀ ਪਤਾ ਵਕੀਲ ਸਾਹਿਬ ਦਾ ਮੁੱਲ ਤਾਰਨਾ ਹੋਵੇ ਬਾਈ, ਹੋ ਸਕਦਾ।
ਪਤਾ ਨਹੀਂ ਬਈ ਇਹ ਤਾਂ ਫੀਸ ਫੂਸ ਦਾ ਮੁੱਲ ਤਾਂ ਪਤਾ ਨਹੀਂ ਕਿੰਨਾ ਕੁ ਤਰਦਾ, ਹੁਣ ਕਿਤੇ ਇਹ ਨਾ ਹੋਵੇ ਕਿ ਤਰਦਾ ਤਰਦਾ ਫੁੱਲ, ਜਲ ਉੱਤੇ ਫੁੱਲ ਤਰਦਾ।
ਚੱਕ ਲਾ ਪਤਲਿਆ ਸਿੰਘ ਵੀ ਆ, ਚੱਕ ਲਾ ਜਲ ਉੱਤੇ ਫੁੱਲ ਤਰਦਾ, ਇਹ ਵੀ ਹੋ ਸਕਦਾ ਹੈ।
ਜੀ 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 ਹਾਂ, ਇਹ ਵੀ ਹੋ ਸਕਦਾ, ਬਿਲਕੁਲ ਹੋ ਸਕਦਾ, ਗੱਲ ਤੁਹਾਡੀ ਠੀਕ ਹੈ ਜੀ। ਹਾਂ, ਜਗਦੀਪ ਜੀ ਵੀ ਕਹਿੰਦੇ ਪਏ ਆ ਕਿ ਪ੍ਰੈਸ ਕਾਨਫਰੰਸ ਦੇ ਦਰਮਿਆਨ ਕੇਜਰੀਵਾਲ ਸਾਹਿਬ ਦੇ ਚਿਹਰੇ ਦੇ ਉੱਤੇ ਪਰੇਸ਼ਾਨੀ ਦਿਖਦੀ ਪਈ ਸੀ। ਬਾਈ ਜਦੋਂ ਸਾਹਮਣੇ ਸਵਾਲ ਹੋਵੇ ਇਸ ਤਰ੍ਹਾਂ ਦਾ ਨਾ, ਜਿਹਦਾ ਜਵਾਬ ਨਾ ਕੋਈ ਆਉਂਦਾ ਹੋਵੇ, ਫਿਰ ਪਰੇਸ਼ਾਨੀ ਹੋ ਜਾਂਦੀ ਉਸ ਵੇਲੇ।
ਦੇਖੋ, ਗੱਲ ਇਹ ਹੈ ਕਿ ਮਾਈਕ ਤੇ ਖੜਾ ਹੋ ਕੇ ਤੇ ਐਵੇਂ ਇੱਧਰ ਉੱਧਰ ਦੀਆਂ ਯੱਬਲੀਆਂ, ਟਰਪਲ, ਵਾਅਦੇ, ਬਥੇਰਾ ਕੁਛ ਜਿਹੜਾ ਉਹ ਕਰਨਾ ਸੌਖਾ ਹੁੰਦਾ, ਪਰ ਜਦੋਂ ਇਹੋ ਜਿਹੇ ਮੁੱਦੇ ਤੇ ਜਵਾਬ ਦੇਣਾ ਹੋਵੇ ਤਾਂ ਜਵਾਬ ਦਾ ਮਤਲਬ ਇਹ ਹੋਇਆ, ਤੁਸੀਂ ਜੇ ਤੇ ਹੋਇਆ ਕੁਛ, ਤੁਸੀਂ ਕਹੋ ਕਿ ਭਾਈ ਜੇ ਕੋਈ ਦੋਸ਼ੀ ਪਾਇਆ ਗਿਆ ਅਸੀਂ ਬਖਸ਼ਾਂਗੇ ਨਹੀਂ ਤੇ ਜਾਂਚ ਪੜਤਾਲ ਅਸੀਂ ਕਰਵਾਵਾਂਗੇ।
ਜੀ ਜੀ
ਜੇ ਨਹੀਂ ਹੋਇਆ ਤਾਂ ਖੰਡਨ ਕਰ ਦਿਓ, ਤਾਂ ਫਿਰ ਸੰਜੇ ਸਿੰਘ ਮਿੱਟੀ ਹੋ ਜਾਏਗਾ, ਇੱਥੋਂ ਇੱਕ ਲੜਾਈ ਹੋਰ ਸ਼ੁਰੂ ਹੋ ਜਾਏਗੀ।
ਜੀ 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 ਗੱਲ
ਜਵਾਬ ਦੇਣ ਤੇ ਦੇਣ ਕੀ, ਪ੍ਰਵਾਨ ਕਰਨ ਜਾਂ ਖੰਡਨ ਕਰਨ? ਮੈਨੂੰ ਲੱਗਦਾ ਕਿ ਸੰਜੇ ਸਿੰਘ ਨੇ ਬਹੁਤ ਬੁਰੀ ਤਰ੍ਹਾਂ ਫਸਾ ਦਿੱਤੇ ਆ।
ਜੀ, ਨਾ ਹਾਂ ਕਹਿਣ ਜੋਗੇ ਨਾ ਨਾ ਕਹਿਣ ਜੋਗੇ ਆ ਜੀ।
ਬਿਲਕੁਲ ਬਿਲਕੁਲ।
ਜੀ ਜੀ।